ਕਹਿੰਦੇ ਹੁੰਦੇ ਨਾ ਵੀ ਇੱਕ ਜ਼ਿੰਦਗੀ ਜਿਉਣਾ ਤੇ ਇੱਕ ਜ਼ਿੰਦਗੀ ਕੱਟਣਾ।
ਹਾਂਜੀ।
ਕਈ ਵਾਰ ਜ਼ਿੰਦਗੀ ਚੋਂ ਕਰੇਜ਼ ਖਤਮ ਹੋ ਜਾਂਦਾ। ਮੇਰੀ ਜ਼ਿੰਦਗੀ 'ਚ ਇੱਕ ਬਹੁਤ ਵਧੀਆ ਕਰੇਜ਼ ਲੈ ਕੇ, ਪਰ ਉਹ ਪਤਾ ਨਹੀਂ ਕੌਣ ਸੀ, ਕੀ ਸੀ, ਕਿੱਥੋਂ ਆਇਆ ਸੀ, ਜਿਹਨੂੰ ਲੋਕ ਭੁੱਲ ਹੀ ਨਹੀਂ ਰਹੇ।
ਪਸੰਦ ਤਾਂ ਤੁਸੀਂ ਇੰਨਾ ਆ ਗਏ ਕਿ ਸ਼ੁਭਦੀਪ ਦੇ ਗਾਣੇ ਦੇ ਵਿੱਚ ਤੁਹਾਡੇ ਗਾਣੇ ਦਾ ਜਿਹੜਾ ਰੋਹਬ ਸੀ, ਦੋਨੋਂ ਚੀਜ਼ਾਂ ਮਿਲ ਕੇ ਇੰਨਾ ਰੋਹਬਦਾਰ ਗੀਤ ਬਣ ਗਿਆ ਕਿ ਅੱਜ ਵੀ ਉਹਦੀ ਕੋਈ ਉਹਦਾ ਕੋਈ ਕੰਪੀਟੀਸ਼ਨ ਹੀ ਨਹੀਂ ਹੈਗਾ।
ਮੈਂ ਮੰਨਦੀ ਹਾਂ ਜੀ, ਦੇਖੋ ਯੂਥ ਦਾ ਬੱਚਾ ਸੀ, ਹੈ ਨਾ, ਪੂਰੀ ਦੁਨੀਆ 'ਚ ਜਿਹੜੇ ਲੋਕ ਪੰਜਾਬੀ ਨੂੰ ਜਾਣਦੇ ਵੀ ਨਹੀਂ ਸੀ, ਉਹ ਉਹਨੂੰ ਸੁਣਦੇ ਸੀ।
ਜੀ।
ਪਰ ਮੈਂ ਹੈਰਾਨ ਆ ਵੀ ਉਹ ਆਪਦੇ ਕਲਚਰ ਨਾਲ, ਆਪਣੀ ਪੰਜਾਬੀ ਗਾਇਕੀ ਨਾਲ ਇੰਨਾ ਜੁੜਿਆ ਹੋਇਆ ਸੀ ਵੀ ਉਹ ਸਾਡੇ ਵਰਗੇ ਕਲਾਕਾਰਾਂ ਨੂੰ ਸੁਣਦਾ ਸੀ।
ਜੀ।
ਜੇ ਉਹਨੇ ਸਾਨੂੰ ਸੁਣਿਆ, ਹਨਾ, ਨਛੱਤਰ ਛੱਤਾ ਜੀ ਨੂੰ ਸੁਣਿਆ, ਲਾਭ ਹੀਰਾ ਜੀ ਦਾ ਨਾਂ ਲਿਆ, ਮੇਰਾ ਨਾਂ ਲਿਆ, ਪਤਾ ਨਹੀਂ ਹੋਰ ਕਿੰਨੇ ਕੁ ਕਲਾਕਾਰਾਂ ਦਾ। ਉਹਨਾਂ ਦੇ ਪਾਪਾ ਨੇ ਗੱਲ ਸਹੀ ਕਹੀ ਸੀ ਵੀ ਉਹ ਪਾਰਸ ਸੀ ਵੀ ਜਿਹਦੇ ਹੱਥ ਰੱਖ ਦਿੰਦਾ ਸੀ ਤੇ ਉਹਦੀ ਜ਼ਿੰਦਗੀ ਬਣ ਜਾਂਦੀ ਸੀ।
ਜੀ।
ਤੇ ਜਿਸ ਦਿਨ ਉਹਨਾਂ ਨੇ ਮੇਰਾ ਨਾਂ ਲਿਆ, ਮੈਂ ਹੈਰਾਨ ਸੀ ਵੀ ਇੱਕ ਯੂਥ ਦਾ ਬੱਚਾ, ਛੋਟੀ ਜਿਹੀ ਉਮਰ ਦਾ ਬੱਚਾ, ਇੱਕ ਧਰੂੰ ਤਾਰਾ ਜਿਹਨੂੰ ਪੂਰੀ ਦੁਨੀਆ ਸੁਣਦੀ ਹੈ, ਜਿਹਨਾਂ ਨੂੰ ਪੰਜਾਬੀ ਨਹੀਂ ਵੀ ਆਉਂਦੀ ਉਹ ਵੀ ਉਹਦੇ ਗਾਣਿਆਂ ਤੇ ਝੂਮਦੇ ਆ, ਤੇ ਉਹਨੇ ਮੇਰਾ ਨਾਂ ਲਿਆ।
ਜੀ।
ਤੁਸੀਂ ਦੇਖੋ ਵੀ ਐਦੋਂ ਵੱਡੀ ਗੱਲ ਹੋਰ ਕੀ ਹੋ ਸਕਦੀ ਹੈ।
ਔਰ ਇਕੱਲਾ ਨਾਮ ਨਹੀਂ ਲਿਆ, ਸੋਸ਼ਲ ਮੀਡੀਆ ਤੇ ਵੀ ਤੱਕ ਤੁਹਾਨੂੰ ਜੋੜ ਕੇ ਓਵਰਨਾਈਟ ਉਹਨਾਂ ਨੇ ਤੁਹਾਡੇ ਬੇਟੀ ਐਂਡ ਬੇਟੇ ਨਾਲ ਮਿਲ ਕੇ ਸਾਰਾ ਕੁਝ।
ਹਾਂਜੀ, ਮੈਨੂੰ ਕਿਹਾ ਜਦੋਂ, ਕਹਿੰਦੇ ਭੂਆ ਜੀ ਵੀ ਤੁਸੀਂ, ਮੈਂ ਕਿਹਾ ਵੀ ਨਹੀਂ, ਅਕਲ ਹੈ ਵੀ ਨਹੀਂ ਸੀ ਵੀ ਮੈਂ ਐਵੇਂ ਕਹਿ ਦਾਂ ਵੀ ਸੋਸ਼ਲ ਮੀਡੀਆ ਤੇ। ਬੱਚੇ ਕਹਿੰਦੇ ਸੀ ਮੇਰੀ ਫੈਮਿਲੀ ਦੇ, ਹਨਾ, ਵੀ ਤੁਸੀਂ ਸੋਸ਼ਲ ਮੀਡੀਆ ਤੋਂ ਬਹੁਤ ਦੂਰ ਹੋ, ਤੁਸੀਂ ਬਹੁਤ ਕੁਝ ਕਰ ਸਕਦੇ ਹੋ। ਮੈਂ ਕਹਿੰਦੀ ਸੀ ਨਹੀਂ। ਪਰ ਮੈਂ ਹੁਣ ਕੀ ਕਹਾਂ ਵੀ ਉਹ ਇੰਨੀ ਛੇਤੀ ਆ ਕੇ ਇੱਦੋਂ ਤਾਂ ਸਾਨੂੰ ਕੁਛ ਨਾ ਹੀ ਦਿੰਦਾ, ਪਰ ਆਪਦੇ ਮੰਮੀ ਪਾਪਾ ਦੇ ਕੋਲ ਹੀ ਰਹਿੰਦਾ। ਮੈਂ ਹੁਣ ਸੋਚਦੀ ਹਾਂ ਵੀ ਸ਼ਾਇਦ ਇਹ ਚੀਜ਼ਾਂ ਸਾਨੂੰ ਨਾ ਦਿੰਦਾ, ਪਰ ਆਪਦੇ ਮੰਮੀ ਪਾਪਾ ਦੇ ਕੋਲ ਹੀ ਰਹਿੰਦਾ।
ਪਰ ਨਹੀਂ, ਜੋ ਉਹਨਾਂ ਨੇ ਸਾਨੂੰ ਦਿੱਤਾ ਨਾ।
ਮੈਨੂੰ ਬਾਹਲੀਆਂ ਗੱਲਾਂ ਨਹੀਂ ਕਰਨੀਆਂ ਆਉਂਦੀਆਂ, ਮੈਨੂੰ ਬਾਹਲਾ ਨਹੀਂ ਕੁਛ ਬੋਲਣਾ ਆਉਂਦਾ। ਬਸ ਮੈਂ ਜਦੋਂ ਅਰਦਾਸ ਕਰਦੀ ਹਾਂ, ਕਿਉਂਕਿ ਮੈਂ ਇੱਕ ਮਾਂ ਹਾਂ, ਜਦੋਂ ਮਾਂ ਨੂੰ ਪਤਾ ਲੱਗ ਜਾਂਦਾ ਨਾ ਕਿ ਮੈਂ ਪ੍ਰੈਗਨੈਂਟ ਹਾਂ, ਉਦੋਂ ਹੀ ਉਹ ਸੁਪਨੇ ਸਜਾਉਣੇ ਸ਼ੁਰੂ ਕਰ ਦਿੰਦੀ।
ਜੀ ਜੀ। ਜੀ। ਬਿਲਕੁਲ ਬਿਲਕੁਲ।
ਹੁਣ ਮੇਰੀ ਬੇਟੀ 19 ਸਾਲਾਂ ਦੀ ਹੈ, ਜਦੋਂ ਮੈਂ ਕਿਸੇ ਪ੍ਰੋਗਰਾਮ ਤੇ ਜਾਂਦੀ ਹਾਂ ਜਾਂ ਰਿਸ਼ਤੇਦਾਰੀ 'ਚ ਜਾਂਦੀ ਹਾਂ ਜਾਂ ਮੈਂ ਕਿਸੇ ਮਾਰਕੀਟ 'ਚ ਜਾਂਦੀ ਹਾਂ, ਜਦੋਂ ਕੋਈ ਅੱਛਾ ਜਿਹਾ ਕਿਊਟ ਜਿਹਾ ਮੁੰਡਾ ਮੈਨੂੰ ਦਿਸ ਜਾਂਦਾ ਲਾਇਕ ਜਿਹਾ ਬੱਚਾ, ਤੇ ਉਦੋਂ ਮੈਂ ਆਪਦੇ ਸੁਪਨੇ ਭੁੱਲ ਕੇ ਮੈਂ ਕਹਿੰਦੀ ਹੁੰਦੀ ਹਾਂ ਵੀ ਮੈਂ ਆਪਦੀ ਬੇਟੀ ਲਈ ਇੱਦਾਂ ਦਾ ਮੁੰਡਾ ਲੱਭੂ।
ਕਿਆ ਜੀ ਜੀ।
ਦੇਖੋ, ਪਹਿਲਾਂ ਮੈਂ ਉਹਨੂੰ 20 ਸਾਲ ਪਾਲਿਆ, ਹੁਣ ਮੈਂ ਆਹ ਸੁਪਨੇ ਵੇਖਦੀ ਹਾਂ। ਇੱਕ ਮਾਂ-ਬਾਪ ਦੀ ਪੂਰੀ ਜ਼ਿੰਦਗੀ ਜੁੜੀ ਹੁੰਦੀ ਹੈ।
ਰਾਈਟ। ਸੋ ਤੁਹਾਡੀ ਬੇਟੀ ਨੂੰ ਤਾਂ Sidhu ਵੀ ਪਿਆਰ ਕਰਦੇ ਸੀ, ਉਹਨਾਂ ਦੀ ਵੀ ਆਪਸ 'ਚ ਕਾਫੀ ਜ਼ਿਆਦਾ ਹੈ ਨਾ?
ਹਾਂ, ਉਹ ਸ਼ਖਸ ਐਸਾ ਸੀ ਜੋ ਕਿਹਨੂੰ ਪਿਆਰ ਨਹੀਂ ਕਰਦਾ ਸੀ। ਹੁਣ ਮੈਂ ਜਦੋਂ ਮਤਲਬ ਵੀ ਟੂਰ ਤੇ ਗਈ ਹਾਂ, ਮੈਂ ਹੈਰਾਨ ਸੀ ਜੀ ਵੀ ਜਿਹੜੇ ਬੱਚੇ ਡੇਢ ਡੇਢ ਸਾਲ ਦੇ ਸੀਗੇ ਵੀ ਉਹ ਮੇਰੇ ਕੋਲੇ ਆ ਕੇ 2-2 ਸਾਲਾਂ ਦੇ ਬੱਚੇ, 4-4 ਸਾਲਾਂ ਦੇ ਆ ਕੇ
ਜੀ।
ਪਤਾ ਨਹੀਂ ਮੈਂ ਕੀ ਆ, ਕੌਣ ਆ ਮੈਂ, ਵੀ 10-10 ਸਾਲ ਦੇ ਬੱਚੇ, "Can I hug you?" ਵੀ ਅਸੀਂ ਤੁਹਾਨੂੰ ਜੱਫੀ ਪਾ ਸਕਦੇ ਹਾਂ? ਮੈਂ ਕਹਿੰਦੀ ਸੀ, "ਵਾਈ, ਕਿਉਂ?" ਅਸੀਂ ਤੁਹਾਡੇ ਤੋਂ Sidhu ਨੂੰ ਮਹਿਸੂਸ ਕਰਦੇ ਹਾਂ। ਪਤਾ ਨਹੀਂ ਉਹਨਾਂ ਦੀ ਸੋਚ ਕੀ ਸੀ, ਹਨਾ, ਜਾਂ ਉਹਨੇ ਮੈਨੂੰ ਭੂਆ ਦਾ ਦਰਜਾ ਦੇਤਾ। ਮੈਂ ਨਹੀਂ ਸਮਝਦੀ ਵੀ ਮੈਂ ਹੈਰਾਨ ਸੀ ਵੀ ਛੋਟੇ ਤੋਂ ਛੋਟਾ ਤੇ ਵੱਡੇ ਤੋਂ ਵੱਡਾ, ਹਰ ਬੱਚੇ ਦੀ, ਹਰ ਮਾਂ ਦੀ, ਹਰ ਬਾਪ ਦੀ, ਹਰ ਵੀਰ ਦੀ ਅੱਖ 'ਚ ਮੈਂ ਨੀਰ ਵੇਖਿਆ। ਸਾਲ ਵਾਂਗੂ ਹੋਣ ਵਾਲਾ ਹੈ। ਨਹੀਂ, ਆਪਣੇ ਖੂਨ ਦੇ ਰਿਸ਼ਤੇ ਵੀ ਚਲੇ ਜਾਂਦੇ ਆ ਤੇ ਆਪਾਂ ਇਹ ਕਹਿ ਦਿੰਦੇ ਆ ਵੀ ਚਲੋ ਜੀ, ਜ਼ਿੰਦਗੀ 'ਚ ਤੁਰ ਗਏ। ਪਰ ਉਹ ਪਤਾ ਨਹੀਂ ਕੌਣ ਸੀ, ਕੀ ਸੀ, ਕਿੱਥੋਂ ਆਇਆ ਸੀ, ਜਿਹਨੂੰ ਲੋਕ ਭੁੱਲ ਹੀ ਨਹੀਂ ਰਹੇ।